हम उसका अफसोस मानते हैं।
नहीं, आप क्यों माफी मांगेंगे जी?
गलत है ना सर, जो
ਚਲੋ ਮੁੰਡੇ ਕੋ ਭਾਜੀ
ਆਪ ਕਿਉਂ
गलत है
ਗਲਤੀ ਹੋ ਗਈ ਹੈ, ਕਹਿ ਕੇ
ਮਾਫੀ?
उसका लड़के
ਚਲੋ ਮੁੰਡੇ ਆਓ, ਮੁੰਡਾ ਇੱਥੇ ਹੀ ਆ, ਮੈਂ ਤਾਂ ਹੀ ਮਿਲਾਣਾ ਤੁਹਾਨੂੰ ਉਹਦੇ ਨਾਲ ਹੀ, ਮੁੰਡੇ ਨਾਲ ਮਿਲਾਉਣਾ।
ਜਿਹੜਾ ਮੁੰਡਾ ਹੈਗਾ ਜੀ ਸੱਦ ਲਓ। ਪਰ ਪ੍ਰਦੀਪ ਜੀ ਕੌਣ ਨੇ? ਉਹਨੂੰ ਸੱਦ ਲਓ।
ਆਜੋ ਤੁਸੀਂ ਅੰਦਰ ਬਹਿ ਗੱਲ ਕਰਨੇ ਆ, ਅੰਦਰ ਬਹਿ ਗੱਲ ਕਰਨੇ ਆ।
ਨਹੀਂ ਭਾਜੀ, ਨਾ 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 ਨਹੀਂ ਨਹੀਂ ਨਹੀਂ।
ਇਹ ਮੁੰਡਾ ਇੱਥੇ ਹੀ ਆ, ਕਿੱਥੇ ਆ?
ਵੇਖੋ ਜੀ, ਇੱਕ ਘੰਟਾ ਸ- ਪਰਿਵਾਰ ਖਰਾਬ ਹੋਇਆ ਸਾਡਾ, ਇੱਕ ਘੰਟਾ ਤੇ ਨਹੀਂ ਅਸੀਂ ਉੱਠਦੇ, ਉਨੀ ਤੋਂ ਬਾਅਦ ਗੱਲ ਕਰਾਂਗੇ ਜਿਹੜੀ ਕਰਾਂਗੇ।
ਉਹ ਕਿੱਥੇ ਦੀਪਕ, ਕਿੱਥੇ ਆ?
ਮੈਂ ਇੱਥੇ ਹੀ ਆ, ਇੱਥੇ ਹੀ ਆ, ਇੱਥੇ ਹੀ ਆ।
ਆ ਮੁੰਡਾ ਹੀ।
ਤੁਸੀਂ ਕਿਹਾ ਸੀ ਨਾ ਵੀ ਮੈਂ ਨਹੀਂ ਕਿਸੇ ਨੂੰ ਪਛਾਣਦਾ, ਤੁਸੀਂ ਜੋ ਹੁੰਦਾ ਕਰ ਲਓ।
ਨਹੀਂ ਨਹੀਂ ਭਾਜੀ, ਮੈਂ ਪਤਾ ਕੀ ਕਿਹਾ?
ਹੁਣ ਜੋ ਹੋਏਗਾ ਕਰਕੇ ਦੱਸਾਂਗੇ, ਅਜੇ ਤੇ ਸਿਰਫ ਮੈਂ ਆਇਆ, ਹੁਣ ਬਾਕੀ ਵੀ ਲੈਣਾ ਤੁਹਾਨੂੰ ਕੱਲੀ ਕੱਲੀ ਲੈਣ ਬੰਦ ਕਰਕੇ ਦੱਸਾਂਗੇ।
ਭਾਜੀ ਅਸੀਂ ਕੀ ਕਿਹਾ? ਭਾਜੀ ਅਸੀਂ ਕੀ ਕਿਹਾ? ਮੇਰੀ ਗੱਲ।
ਤੇ ਸਾਡੇ ਕੱਲੇ ਕੱਲੇ ਬੰਦੇ 'ਚ ਇੰਨੀ ਕੁ ਜੁਰਤ ਹੈਗੀ ਆ, ਇੰਨੇ ਕੁ ਜੋਗੇ ਹੈਗੇ ਨੇ ਵੀ ਕੱਲਾ ਕੱਲਾ ਲੜ ਸਕਦਾ।
ਠੀਕ ਹੈ ਭਾਜੀ, ਅਸੀਂ ਮੇਰੀ ਗੱਲ ਸੁਣੋ, ਅਸੀਂ ਇਹੋ
ਠੀਕ ਹੈ ਨਾ ਜੀ? ਤਾਂ ਤੁਹਾਨੂੰ ਇਹ ਨਹੀਂ ਸ਼ਰਮ ਆਈ ਕਿ ਪਰਿਵਾਰ ਦੇ ਨਾਲ ਆਪਣੇ ਮੈਂਬਰ ਸੀਗਾ, ਤੁਸੀਂ ਕੀ ਬੋਲ ਰਹੇ ਹੋ?
ਭਾਜੀ ਅਸੀਂ ਮੈਂ ਭਾਜੀ ਨੂੰ ਕਿਹਾ, ਮੈਂ ਕਿਹਾ ਭਾਜੀ ਹੁਣ ਤੁਸੀਂ ਜਾਓ, ਕੋਈ ਗੱਲ ਨਹੀਂ, ਨੈਕਸਟ ਟਾਈਮ ਤੁਸੀਂ।
ਤੁਸੀਂ ਪਲੀਜ਼, ਤੁਸੀਂ ਪਲੀਜ਼, ਤੁਹਾਡੀ ਕੋਈ ਗਲਤੀ ਨਹੀਂ ਆ।
ਭਾਜੀ ਮੇਰੀ ਗੱਲ ਸੁਣੋ, ਅੰਦਰ ਬਹਿ ਗੱਲ ਕਰਨੇ ਆ, ਜਾਓ ਤੁਸੀਂ ਅੰਦਰ ਬਹਿ ਗੱਲ ਕਰਨੇ।
ਨਹੀਂ ਅੰਦਰ ਨਹੀਂ, ਨਾ ਨਾ, ਇੱਥੇ ਹੀ ਗੱਲ ਕਰਾਂਗੇ, ਕੋਈ ਗੱਲ ਨਹੀਂ।
ਮੇਰਾ ਭਰਾ, ਸਾਡੀ ਗੱਲ ਯਾਰ ਮੰਨ ਲਓ ਯਾਰ, ਅਸੀਂ ਪੰਜਾਬੀ ਨਹੀਂ ਯਾਰ।
ਬਹਿ ਜਾਓ, ਇੱਥੇ ਬਹਿ ਜਾਓ, ਇੱਥੇ ਬਹਿ ਜਾਂਦੇ ਆ, ਬੈਠ ਜਾਓ, ਬੈਠੋ ਇੱਥੇ।
ਭਾਜੀ ਅੰਦਰ ਬਹਿ ਅੰਦਰ ਬਹਿ ਗੱਲ ਕਰਨੇ ਮੇਰਾ ਭਰਾ ਯਾਰ, ਅਸੀਂ ਪੰਜਾਬੀ ਭਰਾ ਕੋ ਬਾਹਰ ਤੇ ਥੋੜੀ ਆ।
ਮੈਂ ਕਿਹਾ ਜੀ ਇੱਥੇ ਬੈਠੋ। ਦੇਖੋ ਭਾਜੀ, ਮੈਂ ਵੀ ਤੁਹਾਡੀ ਰਿਸਪੈਕਟ ਕਰਨ ਡਿਆ ਸਾਰਿਆਂ ਦੀ ਜੀ, ਉਹ ਗੱਲ ਕਰ ਲੈਣ ਦਿਓ, ਉਹਨੂੰ ਸੈਟੀਸਫਾਈਡ ਹੋ ਲੈਣ ਦਿਓ।
ਅੰਦਰ ਬਹਿ ਗੱਲ ਕਰਨੇ ਮੇਰਾ ਭਰਾ
ਜਦੋਂ ਸਾਡਾ ਮੈਂਬਰ ਸੈਟੀਸਫਾਈਡ ਹੋਵੇਗਾ ਮੈਂ ਉੱਠ ਜਾਵਾਂਗਾ।
ਭਾਈ ਯਾਰ ਤੁਸੀਂ ਮੰਨ ਲਓ ਯਾਰ, ਅੰਦਰ ਬਹਿ ਗੱਲ ਕਰਨਾ। ਮੈਂ ਤੁਹਾਡੇ ਕੋਲ ਆਇਆ ਨਾ, ਮੈਂ ਜਦੋਂ ਘਰੋਂ ਆਇਆ ਮੈਂ ਤੁਹਾਡੇ ਕੋਲ ਆਇਆ।
ਮੈਂ ਕੀ ਕਿਹਾ ਕਿ ਇਹਨਾਂ ਨੂੰ ਕਹੋ ਵੀ ਕਾਰਡ ਪੜਿਆ ਕਰੋ ਤਾਂ ਉੱਤੇ ਲਿਖਿਆ ਕੀ ਆ।
ਮੈਂ ਭਾਈ ਨੂੰ ਮੈਂ ਇੰਦਰਪਾਲ ਭਾਈ ਨੂੰ ਚੰਗੀ ਤਰ੍ਹਾਂ ਜਾਣਦਾ ਮੈਂ ਭਾਈ ਨੂੰ।
ਭਾਜੀ ਮੈਂ ਵੀ ਤੁਹਾਨੂੰ ਇਹੋ ਆਖਿਆ ਸੀ ਵੀ ਕੋਈ ਨਹੀਂ ਭਾਜੀ, ਤੁਸੀਂ ਜਾਓ।
ਤੁਸੀਂ ਤਾਂ ਭਾਜੀ ਉਸੇ ਵੇਲੇ ਫੋਨ ਕੀਤਾ ਆ, ਤੁਸੀਂ ਤਾਂ ਉਸੇ ਵੇਲੇ ਫੋਨ ਕੀਤਾ।
ਮੈਂ ਤਾਂ ਉਸੇ ਮੈਨੂੰ ਫੋਨ ਕਰ ਦਿੱਤਾ ਯਾਰ ਭਾਈ। ਭਾਜੀ ਮੈਂ ਆਇਆ ਹੀ ਘਰੋਂ ਉਸ ਟਾਈਮ ਤੇ ਮੈਨੂੰ ਉਦੋਂ ਪਤਾ ਲੱਗਾ, ਮੈਂ ਹਜੇ ਅੰਦਰ ਵੀ ਨਹੀਂ ਗਿਆ। ਪਹਿਲਾਂ ਦੱਸਦਾ ਕਹਿੰਦਾ ਈ ਚਾਰ ਦੇ ਮੈਂ ਪ੍ਰਧਾਨ ਕਿਹੜਾ ਕਹਿੰਦਾ, ਮੈਂ ਉਦੋਂ ਹੀ ਬਾਹਰ ਆ ਗਿਆ।
ਤੁਸੀਂ ਮੈਨੂੰ ਫੋਨ ਕੀਤਾ, ਮੈਂ ਤੁਹਾਨੂੰ ਇੱਕੋ ਗੱਲ ਕਹੀ, ਮੈਂ ਕਿਹਾ ਭਾਜੀ ਬੰਦਾ ਗਲਤ ਬੋਲਿਆ, ਉਹਦਾ ਜਵਾਬ ਅਸੀਂ ਲੈਣਾ।
ਮੈਂ, ਮੈਂ ਉਦੋਂ ਹੀ ਬਾਹਰ ਆ ਗਿਆ। ਭਾਜੀ ਮੁੰਡਾ ਤੁਸੀਂ ਅੰਦਰ, ਮੇਰੇ ਗੱਲ ਸੁਣੋ, ਮੈਂ ਤੁਹਾਨੂੰ ਆਂਦੇ ਫੋਨ ਕੀਤਾ, ਮੈਂ ਘਰੋਂ ਮੇਰੀ ਛੁੱਟੀ ਸੀ, ਮੈਂ ਹੁਣੇ ਘਰੋਂ ਆਇਆ, ਉਦੋਂ ਮੈਨੂੰ ਨਹੀਂ ਪਤਾ ਚੀਜ਼ ਬਾਰੇ।
ਤੁਹਾਡੀ ਕਹੇ ਦੇ ਉੱਤੇ ਅਸੀਂ ਬੜੀਆਂ ਗੱਲਾਂ ਟਾਲੀਆਂ, ਹਰ ਗੱਲ ਅਸੀਂ ਕੰਪਰੋਮਾਈਜ਼ ਕਰਦੇ ਹਾਂ। ਕੀਤਾ ਉਸੇ ਵੇਲੇ ਹਾਂ, ਬਿਲਕੁਲ।
ਮੈਂ ਤੁਹਾਡੇ ਕਹਿ ਤੇ ਜਦੋਂ ਤੁਹਾਡਾ ਫੋਨ ਆਉਂਦਾ ਜਾਂ ਕੁਝ ਵੀ ਤੁਹਾਡੀ ਗੱਲ, ਮੈਂ ਇੱਕ ਮਿੰਟ ਤੁਹਾਡੀ ਪਹਿਲਾਂ ਮੈਂ ਬਾਹਰ ਬਾਹਰੋਂ ਤੋਂ ਅੰਦਰੋਂ ਦੌੜ ਕੇ ਤੁਹਾਡੀ ਗੱਡੀ ਛਡਾਉਣ ਵਾਸਤੇ ਮੰਨ ਭਾਜੀ ਹੁਣ ਸਾਡਾ ਵੀ ਥੋੜਾ ਮਾਰਾ
ਮੇਰਾ ਮੇਰਾ ਮੈਂ ਦੇਖੋ, ਤੁਸੀਂ ਕਰਦੇ ਹੋ, ਤੁਸੀਂ ਕਰਦੇ ਹੋ, ਪਰ ਜਿੰਨੀ ਮੇਰੀ ਮੇਰੀ ਬੇਨਤੀ ਆ, ਮੇਰੀ ਇਹ ਰਿਸਪੈਕਟ ਰਿਕੁਐਸਟ ਹੈ ਤੁਹਾਨੂੰ, ਜਿੰਨੀ ਦੇਰ ਮੇਰਾ ਮੈਂਬਰ ਦਾ ਪਰਿਵਾਰ ਸੈਟੀਸਫਾਈਡ ਨਹੀਂ ਹੁੰਦਾ, ਉਨੀ ਦੇਰ ਮੈਂ ਨਹੀਂ ਉੱਠ ਸਕਦਾ।
ਕਰਨਾ ਤੁਸੀਂ ਹੁਣ ਤੁਸੀਂ ਕਰਨਾ ਤੁਸੀਂ ਕਰਨਾ ਨਾ ਹੁਣ ਸਾਡੇ ਕਰਕੇ ਤੇ ਕਰਨਾ ਯਾਰ, ਸਾਡੇ ਕਰਕੇ ਕਰਨਾ।
ਮੈਨੂੰ ਹਦਾਇਤ ਕਰਦੇ ਵੀ ਭਾਜੀ ਉੱਠ ਜਾਓ, ਮੈਂ ਉੱਠ ਜਾਵਾਂਗਾ। ਨਾ, ਮੈਂ ਨਹੀਂ ਕਰ ਸਕਦਾ। ਇਸ ਵੇਲੇ ਉਹ ਕਮਾਂਡ ਹੈ ਕਿਉਂਕਿ ਮੋਰਚਾ ਉਹਨੇ ਲਾਇਆ। ਮੇਰਾ ਮੈਂਬਰ ਸੈਟੀਸਫਾਈਡ ਹੋ ਜਾਏ, ਮੈਂ ਉੱਠ ਜਾਊਂਗਾ। ਮੈਂਬਰਾਂ ਬੰਦਿਆਂ ਵਾਸਤੇ ਤੇ ਮੈਂ ਆ, ਤੇ ਮੈਂ ਬੰਦਿਆਂ ਤੋਂ ਬਿਨਾਂ ਕੁਝ ਨਹੀਂ। ਉਹ ਸੈਟੀਸਫਾਈਡ ਹੋ ਜਾਣਗੇ, ਮੈਂ ਉੱਠ ਜਾਊਂਗਾ। ਤੁਹਾਡੀ ਮੈਂ ਸਾਰੇ ਭਰਾਵਾਂ ਦੀ ਰਿਸਪੈਕਟ ਕਰਦਾ ਆ। ਤੁਸੀਂ ਮਾਣ ਦਿੰਦੇ ਹੋ ਸਾਨੂੰ, ਆਏ ਗਏ ਨੂੰ ਮਾਣ ਦਿੰਦੇ ਹੋ, ਸਾਡੀ ਹਰ ਗੱਲ ਮੰਨਦੇ ਹੋ, ਅਸੀਂ ਉਸ ਗੱਲ ਦੀ ਅਹ, ਤੁਹਾਡੀ ਰਿਸਪੈਕਟ ਵੀ ਕਰਦੇ ਹਾਂ।
ਜੇ ਕਿਤੇ ਮੈਂ ਮੈਂ ਡਿਊਟੀ ਤੇ ਹੁੰਦਾ ਤੇ ਕੰਮ ਹੋਣਾ ਹੀ ਨਹੀਂ। ਮੈਂ ਤੇ ਇਹਨਾਂ ਨੂੰ ਪਤਾ ਹੀ ਨਹੀਂ, ਇਹਨਾਂ ਨੂੰ ਕਹੋ ਵੀ ਕੌਣ ਪ੍ਰਧਾਨ ਆ ਕੌਣ ਨਹੀਂ।
ਮੈਂ ਭਾਜੀ ਵੇਖੋ, ਮੈਨੂੰ ਇੱਕ ਵੀਰ ਦਾ ਨਹੀਂ ਪਤਾ, ਲਖਵਿੰਦਰ ਮੈਨੂੰ ਨਾਂ ਆ, ਤੇ ਇੱਕ ਇਹ ਭਾਜੀ ਦਾ ਅੱਜ ਪਤਾ ਲੱਗਾ ਬਾਈ ਫੇਸ, ਤੇ ਦੂਜਾ ਤੁਹਾਡਾ। ਠੀਕ ਹੈ ਜੀ, ਤੁਸੀਂ ਸਾਰੇ ਸਾਡੇ ਨਾਲ ਪੂਰਾ ਕੋਆਪਰੇਟ ਕਰਦੇ ਹੋ।
ਮੈਨੇਜਰ ਸਾਹਿਬ, ਵੇਖੋ, ਮੇਰੀ ਲੜਾਈ ਕਿਹਦੇ ਵਾਸਤੇ ਆ?
तो अपना अप, अपना अच्छा महीना, मे- मेरी बात सुनो, तो मेरी बात, अच्छा महीना चालू है, आप आप अंदर चलो, अंदर बातें करेंगे।
ਲੋਕ ਬੰਦੇ ਲੜਦੇ ਮੇਰੇ ਵਾਸਤੇ। ਜੇ ਉਹਨਾਂ ਦੀ ਇੱਜ਼ਤ ਨਹੀਂ ਕੋਈ ਤੇ ਫਿਰ ਮੇਰੀ ਵੀ ਇੱਜ਼ਤ ਕੋਈ ਨਹੀਂ। ਨਹੀਂ, ਇੱਥੇ ਹੀ ਗੱਲ ਕਰਾਂ
ਚਲੋ ਆਈ ਆ ਹੀ ਗਏ ਆ, ਇਹਨਾਂ ਨੇ
सर, अच्छा नहीं दे रहा।
ਅੰਦਰ ਬੈ- ਕੋਈ ਗੱਲ
ਕਰਦੇ ਆ।
हमारी तो रिक्वेस्ट, हमारी तो विनती स्वीकार करो, हमारी विनती स्वीकार करो।
ਨਹੀਂ, ਸਾਡਾ ਤੇ ਕੰਮ ਹੀ ਦਰੀ ਤੇ ਚੱਲਦਾ ਤੇ ਆਹ ਦਰੀ ਤੋਂ ਬਿਨਾਂ ਬੈਠੇ ਆ, ਫਿਰ ਕੀ ਆ?
कैसा होता है, पवित्र महीना चालू है साहब, सब अपना ही
ਆ ਜਾਓ,
ਕੋਈ ਬਾਤ ਨਹੀਂ।
सब पब्लिक को अच्छा नहीं।
ਆ ਜਾਓ ਭਾਈ, ਮੰਨ ਗਿਆ ਹੁਣ।
चलो, प्लीज प्लीज सर, प्लीज,
ਆ ਜਾਓ,
ਮੇਰੀ ਗੱਲ ਸੁਣੋ, ਇਹਨਾਂ ਨੂੰ
चलो अंदर बैठेंगे,
ਅੰਦਰ ਬਹਿ ਕੇ ਗੱਲ
ਮੈਂ
अंदर बैठ के
ਕਰਦੇ ਆ ਭਾਈ, ਅੰਦਰ ਬਹਿ ਕੇ ਗੱਲ ਕਰਦੇ ਆ। ਆਓ ਭਾਈ, ਆਈਏ, ਆਈਏ।
ਦੱਸੋ ਦੱਸੋ ਕੀ ਗੱਲ?
ਅੰਦਰ ਬਹਿ ਕੇ।
ਮੈਨੇਜਰ ਸਾਹਿਬ ਨੇ ਕਹਿੰਦੇ ਕਿ ਮੈਂ ਕਿਹਾ ਕਿ ਗੱਲ ਏਦਾਂ ਵਾ, ਆ ਵੀ ਬੰਦਾ ਤੁਹਾਡਾ ਬਹੁਤ ਲੇਟ ਆਇਆ ਆ, ਤੇ ਭਾਈ ਜਦੋਂ ਆਏ ਤੁਹਾਨੂੰ ਫੋਨ ਆ ਗਿਆ।
ਹਾਂ ਹਾਂ ਹੂੰ ਉਸ ਵੇਲੇ ਫੋਨ ਕੀਤਾ
ਮੈਂ ਉਸੇ ਵਕਤ ਫੋਨ ਕਰਦਾ ਭਾਈ।
ਦਸ ਪੰਦਰਾਂ ਮਿੰਟ ਤੁਹਾਨੂੰ ਉਸੇ ਟਾਈਮ ਹੀ।
किया जैसा तुरंत आया।
ਇਹ ਬੰਦਾ ਆਇਆ ਬੜੀ ਲੇਟ।
ਜੀ ਜੀ।
ਇਸ ਤੋਂ ਪਹਿਲਾਂ ਜਿਹੜੇ ਬੰਦੇ ਹੈਗੇ ਸੀ, ਮੈਂ ਇਹਨਾਂ ਨੂੰ ਦੱਸਦਾ ਕਿ ਆ ਨੇ।
जो बंदा है उसके ऊपर कार्रवाई करते हम।
ਭਾਜੀ, ਮੇਰਾ ਅੰਦਰ ਬਹਿ ਗੱਲ ਕਰਨੀ, ਅੰਦਰ ਅੰਦਰ ਅੰਦਰ
ਮੈਂ ਇੰਨੀ ਗੱਲ ਹੀ ਕਹੀ ਕਿ
तो करेगा साहब।
ਬਹਿ ਚਾਹ ਪਾਣੀ ਪੀਣੇ ਆ ਭਾਈ, ਅੰਦਰ ਬਹਿ ਗੱਲ ਕਰਨੀ ਆ, ਅੰਦਰ ਬਹਿ ਗੱਲ।
ਦੱਸੋ, ਜਾਣਾ ਅੰਦਰ ਕਿ ਨਹੀਂ? ਆਈਏ ਆਈਏ।
ਤੁਸੀਂ ਕਰੋ ਜੀ ਜਿੱਦਾਂ।
ਤੁਸੀਂ ਦੱਸੋ।
ਜਾਣ ਦੋ ਭਾਈ, ਛੱਡ ਦੋ ਜੀ। ਹਾਂ, ਮੇਰੇ ਕਰਕੇ ਗੱਲ ਮਾਰ ਰਹਾ।
ਆਹ ਵੇਖੋ, ਆਹ ਉਹ ਵੇਖੋ ਸਾਹਮਣੇ ਬੱਚਾ ਮੇਰਾ।
ਉਹ ਵੇਖ ਲਓ, ਉਹ ਬੈਠਾ ਨਾ।
ਚਲੋ ਅੰਦਰ ਅੰਦਰ ਆਓ, ਚਲੋ।
ਆ ਜਾ।
ਕਿਸਾਨ ਯੂਨੀਅਨ ਚੜੂਨੀ ਦੇ ਅੱਜ ਅ, ਮੈਂਬਰਾਂ ਵੱਲੋਂ ਜੋ ਕਿ ਗੁਰਦਾਸਪੁਰ ਤੋਂ ਜੋ ਪਠਾਨਕੋਟ ਟੋਲ ਪਲਾਜ਼ਾ, ਲਦਪਾਲਵਾ ਟੋਲ ਪਲਾਜ਼ਾ ਆ ਨੇੜੇ ਕਾਹਨਵਾ, ਉੱਥੋਂ ਜੋ ਕਿ ਸਾਡੇ ਜੋ ਮੈਂਬਰ ਹੈ ਆਪਣੇ ਪਰਿਵਾਰ ਨਾਲ ਟੋਲ ਪਲਾਜ਼ੇ ਤੋਂ ਲੰਘ ਰਹੇ ਸੀ, ਪਰ ਜਦੋਂ ਉਹਨਾਂ ਨੇ ਯੂਨੀਅਨ ਦਾ ਕਾਰਡ ਵਿਖਾਇਆ ਤੇ ਉਲਟਾ ਟੋਲ ਪਲਾਜ਼ੇ ਦੇ ਕਰਮਚਾਰੀ ਵੱਲੋਂ ਉਸ ਸਾਡੇ ਆਗੂ ਦੇ ਨਾਲ ਭੱਦੀ ਸ਼ਬਦਾਵਲੀ ਵਰਤੀ ਗਈ। ਜਦੋਂ ਉਹਨਾਂ ਨੇ ਯੂਨੀਅਨ ਦੇ ਬਾਰੇ ਦੱਸਿਆ, ਉਸ ਬੰਦੇ ਨੇ ਫਿਰ ਵੀ ਕੋਈ ਸ਼ਰਮ ਨਹੀਂ ਕੀਤੀ ਔਰ ਇਸ ਗੱਲ ਦੀ ਵੀ ਬਿਲਕੁਲ ਖਿਆਲ ਨਹੀਂ ਕੀਤਾ ਕਿ ਉਹ ਆਗੂ ਸਾਡਾ ਪਰਿਵਾਰ ਦੇ ਨਾਲ ਆ। ਉਸ ਤੋਂ ਬਾਅਦ ਅ, ਟੋਲ ਪਲਾਜ਼ੇ ਦੇ ਉੱਪਰ ਸਾਡੇ ਅ, ਮੌਕੇ ਦੇ ਉੱਪਰ ਕੁਝ ਮੈਂਬਰਾਂ ਨੇ ਪਹੁੰਚ ਕੇ, ਅਸੀਂ ਆਪ ਵੀ ਪਹੁੰਚੇ, ਉੱਥੇ ਧਰਨਾ ਲਾਇਆ ਗਿਆ। ਟੋਲ ਪਲਾਜ਼ੇ ਨੂੰ ਕੁਝ ਸਮੇਂ ਲਈ ਬੰਦ ਕੀਤਾ ਗਿਆ ਤੇ ਪ੍ਰਸ਼- ਅ, ਜੋ ਹੈ ਟੋਲ ਪਲਾਜ਼ੇ ਦੀ ਮੈਨੇਜਮੈਂਟ ਵੱਲੋਂ ਉੱਥੇ ਪਹੁੰਚ ਕੇ ਉਸ ਆਗੂ ਦੇ ਵਿਰੁੱਧ ਕਾਰਵਾਈ ਕੀਤੀ ਗਈ, ਉਸ ਕੋਲ ਮਾਫੀ ਵੀ ਮੰਗਵਾਈ ਗਈ ਔਰ ਆਉਣ ਵਾਲੇ ਸਮੇਂ 'ਚ ਵਿਸ਼ਵਾਸ ਦਿਵਾਇਆ ਆ ਕਿ ਇਸ ਤਰ੍ਹਾਂ ਦਾ ਕੋਈ ਵੀ ਕਰਮਚਾਰੀ ਦੁਬਾਰਾ ਕਿਸੇ ਵੀ ਯੂਨੀਅਨ ਦੇ ਅ, ਮੈਂ- ਆਗੂ ਦੇ ਨਾਲ ਕੋਈ ਵੀ ਜਾਂ ਮੈਂਬਰ ਦੇ ਨਾਲ ਇਦਾਂ ਦਾ ਗਲਤ ਵਤੀਰਾ ਨਹੀਂ ਕਰੂਗਾ। ਧੰਨਵਾਦ।